ਮੰਗਲਵਾਰ ਯਾਨੀ ਕਿ ਬੀਤੇ ਦਿਨ ਸ਼ਿਮਲਾ ਦੇ ਕੁਫ਼ਰੀ ਦੇ ਵਿੱਚ ਇਸ ਸੀਜ਼ਨ ਦੀ ਪਹਿਲੀ ਸਨੋਫਾਲ ਦੇਖਣ ਨੂੰ ਮਿਲੀ ਹੈ, ਜਿਸ ਦੀਆਂ ਬਹੁਤ ਹੀ ਮਨਮੋਹਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਕੁਫ਼ਰੀ ਦੇ ਚੀਨੀ ਬੰਗਲਾ, ਅਮਿਊਜ਼ਮੈਂਟ ਪਾਰਕ ਅਤੇ ਮਹਾਸੁਪਿਕ ਤੋਂ ਇਲਾਵਾ ਆਸ-ਪਾਸ ਦੀਆਂ ਕਾਫੀ ਜਗ੍ਹਾਵਾਂ ਦੇ ਉੱਪਰ ਬਹੁਤ ਜ਼ਿਆਦਾ ਸਨੋਫਾਲ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਸੈਲਾਨੀਆਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਸੀ ਤੇ ਮੌਕੇ ਦੇ ਉੱਤੇ ਮੌਜੂਦ ਸੈਲਾਨੀ ਜਿਹੜੇ ਨੇ ਇੰਜੋਏ ਕਰਦੇ ਹੋਏ ਵੀ ਨਜ਼ਰ ਆਉਂਦੇ ਆ। ਦੱਸ ਦਈਏ ਕਿ ਮੰਗਲਵਾਰ ਤਕਰੀਬਨ ਦੁਪਹਿਰ 3:30 ਵਜੇ ਦੇ ਆਸ-ਪਾਸ ਜਿਹੜਾ ਹੈਗਾ ਆਸਮਾਨ ਤੋਂ ਕਾਫੀ ਜ਼ਿਆਦਾ ਬਰਫ਼ ਡਿੱਗਣ ਲੱਗਦੀ ਹੈ ਤੇ ਲਗਭਗ 15 ਤੋਂ 20 ਮਿੰਟ ਤੱਕ ਜਿਹੜਾ ਹੈਗਾ ਮੌਸਮ ਇਸੇ ਤਰੀਕੇ ਦਾ ਬਣਿਆ ਰਹਿੰਦਾ ਹੈ, ਜਾਂ ਕਹਿ ਲਈਏ ਕਿ 15-20 ਮਿੰਟ ਤੱਕ ਜਿਹੜੀ ਹੈ ਸਨੋਫਾਲ ਹੁੰਦੀ ਹੀ ਰਹਿੰਦੀ ਹੈ। ਪਰ ਇਸ ਸਭ ਤੋਂ ਬਾਅਦ ਮੌਸਮ ਜਿਹੜਾ ਹੈ ਇੱਕਦਮ ਹੀ ਸਾਫ਼ ਹੋ ਜਾਂਦਾ ਹੈ। ਪਰ ਇਹਨਾਂ 15-20 ਮਿੰਟਾਂ ਦੇ ਵਿੱਚ ਹੀ ਆਸਮਾਨ ਤੋਂ ਡਿੱਗੀ ਬਰਫ਼ ਦੇ ਕਾਰਨ ਕੁਫ਼ਰੀ ਦੀਆਂ ਸੜਕਾਂ ਦਾ ਨਜ਼ਾਰਾ ਇੰਜ ਜਾਪ ਰਿਹਾ ਸੀ ਜਿਵੇਂ ਕੋਈ ਸੜਕ ਤੇ ਚਿੱਟੀ ਰੂੰ ਵਿਛਾ ਗਿਆ ਹੋਵੇ। ਤੇ ਹੁਣ ਤੁਸੀਂ ਵੀ ਮਾਣੋ ਆਨੰਦ ਕੁਫ਼ਰੀ ਦੇ ਵਿੱਚ ਹੋਈ ਇਸ ਸਨੋਫਾਲ ਦਾ। ਮੰਗਲਵਾਰ ਯਾਨੀ ਕਿ ਬੀਤੇ ਦਿਨ ਸ਼ਿਮਲਾ ਦੇ ਕੁਫ਼ਰੀ ਦੇ ਵਿੱਚ ਇਸ ਸੀਜ਼ਨ ਦੀ ਪਹਿਲੀ ਸਨੋਫਾਲ ਦੇਖਣ ਨੂੰ ਮਿਲੀ ਹੈ, ਜਿਸ ਦੀਆਂ ਬਹੁਤ ਹੀ ਮਨਮੋਹਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਕੁਫ਼ਰੀ ਦੇ ਚੀਨੀ ਬੰਗਲਾ, ਅਮਿਊਜ਼ਮੈਂਟ ਪਾਰਕ ਅਤੇ ਮਹਾਸੁਪਿਕ ਤੋਂ ਇਲਾਵਾ ਆਸ-ਪਾਸ ਦੀਆਂ ਕਾਫੀ ਜਗ੍ਹਾਵਾਂ ਦੇ ਉੱਪਰ ਬਹੁਤ ਜ਼ਿਆਦਾ ਸਨੋਫਾਲ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਸੈਲਾਨੀਆਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਸੀ ਤੇ ਮੌਕੇ ਦੇ ਉੱਤੇ ਮੌਜੂਦ ਸੈਲਾਨੀ ਜਿਹੜੇ ਨੇ ਇੰਜੋਏ ਕਰਦੇ ਹੋਏ ਵੀ ਨਜ਼ਰ ਆਉਂਦੇ ਆ। ਦੱਸ ਦਈਏ ਕਿ ਮੰਗਲਵਾਰ ਤਕਰੀਬਨ ਦੁਪਹਿਰ 3:30 ਵਜੇ ਦੇ ਆਸ-ਪਾਸ ਜਿਹੜਾ ਹੈਗਾ ਆਸਮਾਨ ਤੋਂ ਕਾਫੀ ਜ਼ਿਆਦਾ ਬਰਫ਼ ਡਿੱਗਣ ਲੱਗਦੀ ਹੈ ਤੇ ਲਗਭਗ 15 ਤੋਂ 20 ਮਿੰਟ ਤੱਕ ਜਿਹੜਾ ਹੈਗਾ ਮੌਸਮ ਇਸੇ ਤਰੀਕੇ ਦਾ ਬਣਿਆ ਰਹਿੰਦਾ ਹੈ, ਜਾਂ ਕਹਿ ਲਈਏ ਕਿ 15-20 ਮਿੰਟ ਤੱਕ ਜਿਹੜੀ ਹੈ ਸਨੋਫਾਲ ਹੁੰਦੀ ਹੀ ਰਹਿੰਦੀ ਹੈ। ਪਰ ਇਸ ਸਭ ਤੋਂ ਬਾਅਦ ਮੌਸਮ ਜਿਹੜਾ ਹੈ ਇੱਕਦਮ ਹੀ ਸਾਫ਼ ਹੋ ਜਾਂਦਾ ਹੈ। ਪਰ ਇਹਨਾਂ 15-20 ਮਿੰਟਾਂ ਦੇ ਵਿੱਚ ਹੀ ਆਸਮਾਨ ਤੋਂ ਡਿੱਗੀ ਬਰਫ਼ ਦੇ ਕਾਰਨ ਕੁਫ਼ਰੀ ਦੀਆਂ ਸੜਕਾਂ ਦਾ ਨਜ਼ਾਰਾ ਇੰਜ ਜਾਪ ਰਿਹਾ ਸੀ ਜਿਵੇਂ ਕੋਈ ਸੜਕ ਤੇ ਚਿੱਟੀ ਰੂੰ ਵਿਛਾ ਗਿਆ ਹੋਵੇ। ਤੇ ਹੁਣ ਤੁਸੀਂ ਵੀ ਮਾਣੋ ਆਨੰਦ ਕੁਫ਼ਰੀ ਦੇ ਵਿੱਚ ਹੋਈ ਇਸ ਸਨੋਫਾਲ ਦਾ।